ਜੀ ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰ ਭਰਾਵਾਂ ਨੂੰ ਜਾਂ ਭੈਣਾਂ ਮੇਰੀਆਂ ਨੂੰ। ਤੇ ਅੱਜ ਦਾ ਵਲੋਗ ਜਿਹੜਾ ਆਪਾਂ ਇੱਥੋਂ ਚਾਲੂ ਕਰਨ ਲੱਗੇ ਹਾਂ ਜੀ। ਤੇ ਅੱਜ ਜਿਹੜਾ ਵਲੋਗ ਹੈ ਜੀ, ਅੱਜ ਤੁਹਾਨੂੰ ਦਿਖਾਵਾਂਗੇ ਤੇ ਵੀਡੀਓ ਦੇ ਵਿੱਚ ਕਿ ਸਾਡੇ ਲਾਗੇ ਹੈਗਾ ਜੀ ਦਰਬਾਰ ਦਾ ਮੇਲਾ। ਤੇ ਅੱਜ ਤੁਹਾਨੂੰ ਦਿਖਾਵਾਂਗੇ ਕਿ ਕਿਹੜਾ ਕਲਾਕਾਰ ਆਉਣ ਡਿਆ ਵਾ, ਉਹ ਵੀ ਵੀਡੀਓ ਦੇ ਵਿੱਚ ਦਿਖਾਵਾਂਗੇ। ਰਾਤੀ ਤੁਹਾਨੂੰ ਦਿਖਾਈ ਹੈ ਜੀ ਮਹਿਫਲ, ਤੇ ਹੁਣ ਸਵੇਰੇ ਹੈਗਾ ਜੀ ਮੇਲਾ। ਤੇ ਜਾਂਦੇ ਹਾਂ ਜੀ ਆਪਾਂ ਨਹਾ ਧੋ ਕੇ ਮੇਲੇ ਦੇ ਵਿੱਚ, ਤੇ ਮਿਲਦੇ ਆ ਤੁਹਾਨੂੰ ਹੁਣ ਉੱਥੇ ਮੇਲੇ ਤੇ। ਤੇ ਬਣੇ ਰਹੋ ਵੀਡੀਓ ਨਾਲ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਓ, ਤੇ ਲਾਸਟ ਤੱਕ ਜ਼ਰੂਰ ਵੇਖਿਓ ਤੇ ਵੇਖਦੇ ਆ ਕਿ ਕਿਹੜਾ ਕਲਾਕਾਰ ਆਉਂਦਾ। ਤੇ ਓਕੇ ਗਾਇਸ, ਤੇ ਮਿਲਦੇ ਆ ਉੱਥੇ ਤੁਹਾਨੂੰ ਜਾ ਕੇ। ਗਾਇਸ, ਅੱਜ ਤੁਹਾਨੂੰ ਆਪਾਂ ਇਹ ਵੀ ਦੱਸਾਂਗੇ ਵੀਡੀਓ ਦੇ ਵਿੱਚ ਕਿ ਕਿਹੜਾ ਕਿਹੜਾ ਮੇਲਾ ਵੇਖਣ ਜਾਂਦਾ, ਅਜੇ ਨਹੀਂ ਪਰ ਦੱਸਣਾ। ਜਦੋਂ ਸਾਰੇ ਤਿਆਰ ਹੋਣਗੇ ਫੇਰ ਹੀ ਆਪਾਂ ਤੁਹਾਨੂੰ ਦੱਸਾਂਗੇ ਕਿ ਕਿਹੜਾ ਮੇਲੇ ਦੇ ਵਿੱਚ ਜਾਂਦਾ, ਕਿਹੜਾ ਨਹੀਂ ਜਾਂਦਾ। ਤੇ ਵੇਖਦੇ ਹਾਂ ਉੱਥੇ ਵੀ ਜਾ ਕੇ ਮੇਲੇ ਦੇ ਵਿੱਚ। ਆ ਵੀ ਭਾਜੀ ਜਾਊਗਾ। ਤੇ ਮੇਲੇ ਦੇ ਵਿੱਚ ਵੇਖਾਂਗੇ ਕਿ ਇਹ ਭਾਜੀ ਕੀ ਕੀ ਲੈਂਦਾ ਵਾ, ਕੀ ਕੀ ਮਤਲਬ ਕਿ ਉਹਦੇ ਵਿੱਚ ਤੁਹਾਨੂੰ ਜ਼ਰੂਰ ਦੱਸਾਂਗੇ ਕਿ ਆਪਾਂ ਦਰਬਾਰ ਦੇ ਵਿੱਚ ਮੱਥਾ ਟੇਕਣਾ, ਕੀ ਕਰਕੇ ਕੌਣ ਕੌਣ ਗਿਆ ਵਾ, ਤੇ ਇਹ ਵੀ ਤੁਹਾਨੂੰ ਦੱਸਾਂਗੇ। ਤੇ ਬਣੇ ਰਹੋ ਹੁਣ ਵੀਡੀਓ ਦੇ ਨਾਲ, ਤੇ ਹੁੰਦੇ ਆ ਤਿਆਰ ਤੇ ਫਿਰ ਤੁਹਾਨੂੰ ਮਿਲਦੇ ਆ। ਗਾਇਸ, ਤੇ ਆਪਾਂ ਹੋ ਗਏ ਆ ਜੀ ਰੈਡੀ ਮੇਲੇ ਲਈ।
ਮੇਲੇ ਲਈ।
ਨਹਾ ਧੋ ਲਿਆ ਤੇ ਕੱਪੜੇ ਕੁਪੜੇ ਪਾ ਲਏ ਆ ਸਾਰਿਆਂ ਨੇ, ਬਸ ਇੱਕੋ ਜਣਾ ਰਹਿ ਗਿਆ, ਉਹ ਹੁੰਦਾ ਜੀ ਰੈਡੀ।
ਕੌਣ?
ਤੇ ਮੇਲਾ ਹੋ ਗਿਆ ਜੀ ਰਹਿ ਗਿਆ ਕੋਈ।
ਕੌਣ ਰਹਿ ਗਿਆ?
ਗਾਇਸ, ਹੁਣ ਹੁੰਦੇ ਉਹ ਤਿਆਰ ਤੇ ਫਿਰ ਆਪਾਂ ਜਾਂਦੇ ਆ, ਕਿਉਂਕਿ ਦੋ ਮੇਰੇ ਬੇਟਾ ਬੇਟੀ ਆ ਤੇ ਇਹ ਵੀ ਭਾਜੀ ਤਿਆਰ ਹੋਇਆ ਤੇ ਉਹ ਵੀ ਭੈਣ ਜੀ ਤਿਆਰ ਹੋਈ ਆ। ਇਹਨਾਂ ਚਾਰਾਂ ਨੂੰ ਕਰਨਾ ਵਾ ਤੇ ਚਾਰੇ ਨਾ ਜਿਹੜੇ
ਝੂਟੇ ਲੈਣੇ ਆ।
ਸਾਂਭਣੇ ਬੜੇ ਔਖੇ ਆ, ਕਿਉਂਕਿ ਉਹਨੇ ਕਹਿਣਾ ਮੈਂ ਆਹ ਕਰਨਾ, ਉਹਨੇ ਕਹਿਣਾ ਮੈਂ ਆਹ ਕਰਨਾ, ਉਹਨੇ ਕਹਿਣਾ ਮੈਂ ਆਹ ਕਰਨਾ। ਇਹਨੇ ਆਪਣੀ ਬੰਨ੍ਹਣੀ, ਉਹਨੇ ਆਪਣੀ ਬੰਨ੍ਹਣੀ। ਤੇ ਆਹ ਇੱਧਰ ਵੇਖੋ ਭਲਾ। ਤੇ ਇਹ ਟਸ਼ਨ ਉੱਥੇ ਵੀ ਚੱਲਣੇ ਆ ਜੀ। ਤੇ ਗਾਇਸ, ਹੁਣ ਤਿਆਰ ਹੁੰਦੇ ਆ, ਫਿਰ ਆਪਾਂ ਤੁਹਾਨੂੰ ਮਿਲਦੇ ਆ। ਆਪਾਂ ਹੋ ਗਏ ਰੈਡੀ, ਤੇ ਇਸ ਕਰਕੇ ਉਹ ਲੈਣ ਦੋ ਤੇ ਵੇਖਦੇ ਆ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਮੇਲਾ ਅੱਜ। ਲੈ। ਆਹ ਵੇਖੋ, ਸਾਰੇ ਤਿਆਰ ਹੋਏ ਬੱਚੇ, ਸਿਆਣਾ ਬਿਆਣਾ ਸਾਰੇ ਹੀ ਵੇਖੋ। ਭਾਜੀ ਗਿਆ ਸੀ ਆਪਣੇ ਵੱਡੇ ਪਾਪਾ ਨਾਲ ਤੇ ਓਏ ਕੀ ਲੈ ਆਇਆ ਵਾ ਭਾਜੀ? ਤਾਂ ਆ, ਕੀ ਲੈ ਆਇਆ? ਆ ਢੋਲ ਜਿਹਾ ਲੈ ਭਾਜੀ, ਢੋਲ ਜਿਹਾ ਲੈ ਆਇਆ। ਮੰਨੇ, ਤੈਨੂੰ ਪਾਪਾ ਨੇ ਨਹੀਂ ਲੈ ਕੇ ਦਿੱਤਾ ਕੁਛ? ਹੈਂ? ਕਿਉਂ?
ਯਾਰ, ਹੁਣ ਫੇਰ ਚੱਲੇ ਆਪਾਂ ਮੇਲੇ। ਆ ਭਾਈ ਇੱਕ ਵਾਰੀ ਚੱਲ ਗਏ, ਹੁਣ ਫੇਰ ਸਾਡੇ ਨਾਲ ਤਿਆਰ ਹੋ ਗਏ। ਸਾਰੀ ਭੈਣਾਂ ਭੈਣਾਂ ਸਾਰੇ ਗਲੀ ਤਿਆਰ ਹੋਈ ਆ ਮੇਲਾ ਵੇਖਣ ਲਈ। ਤੇ ਗਾਇਸ, ਅਸੀਂ ਸਾਰੇ ਤਿਆਰ ਹੋ ਗਏ ਆ। ਇੱਧਰ ਸਾਰੀ ਜਨਤਾ ਤਿਆਰ ਸਾਡੀ ਗਲੀ ਦੀ। ਵੇਹਨੇ ਆ ਮੇਲੇ 'ਚ। ਹੈਂ? ਫੋਨ ਆ ਤੁਹਾਡਾ ਹੀ ਆ। ਲਓ ਜੀ ਭਾਜੀ।
ਹਾਂ, ਆੜੋ ਚੱਲ।
ਤੂੰ ਵੀ ਚੱਲਿਆ ਭਾਜੀ ਮੇਲੇ? ਇਹ ਵੀ ਭਾਜੀ ਚੱਲਿਆ। ਤੇ ਗਾਇਸ, ਮਿਲਦੇ ਆ ਤੁਹਾਨੂੰ ਉੱਥੇ ਮੇਲੇ 'ਚ। ਗਲੀ 'ਚ ਜਾਂਦੇ ਆ। ਆ ਗਏ ਬਸ ਮੇਲੇ ਦੇ ਲਾਗੇ। ਤੇ ਸ਼ਾਨ ਇੱਕ ਸ਼ਿਕਾਰੀ ਵੀ ਰੱਖਿਆ ਨਾਲ ਇੱਥੇ।
ਚੂਹਾ ਸ਼ਿਕਾਰੀ।
ਸਾਰੇ ਬੈਠੇ ਹੀ ਨੇ। ਆ ਗਏ ਜੀ ਮੇਲੇ। ਮੇਲੇ ਦੀਆਂ ਰੌਣਕਾਂ ਵੇਖ ਸਕਦੇ ਹੋ। ਔਰ ਆਇਆ ਦਰਬਾਰ ਜਾਂਦੇ, ਪਹਿਲੇ ਮੱਥਾ ਟੇਕਣਾ। ਆਪਾਂ ਚੱਲੇ ਆਂ ਜੀ ਅੰਦਰ ਦਰਬਾਰ ਦੇ ਮੱਥਾ ਟੇਕਣ। ਚੱਪਲ ਲਾਹ, ਚੱਪਲ ਲਾਹ। ਰਹਿਣ ਦੇ। ਆਇਆ ਮੱਥਾ ਟੇਕ ਲਈਏ ਬੇਟੇ। ਚੱਪਲ ਲਾਹ। ਆਹ ਵੇਖੋ ਗਾਇਸ, ਅੰਦਰ ਨਹੀਂ ਜਾਣ। ਪਤਾ ਨਹੀਂ ਕਿਹੜੀ ਮਾਇਆ।
ਸਰਕਾਰ ਦੇ ਨਾਂ ਦਾ।
ਬੋਲ ਸਾਚੇ ਦਰਬਾਰ ਕੀ।
ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਮਿਲਿਆਂ ਨੂੰ ਬਹੁਤੇ ਹੋ ਗਏ ਅਰਸੇ, ਮਿਲਿਆਂ ਨੂੰ ਬਹੁਤੇ ਹੋ ਗਏ ਅਰਸੇ, ਮਿਲਿਆਂ ਨੂੰ ਬਹੁਤੇ ਹੋ ਗਏ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਤੇਰੀ ਦੀਦ ਨਾਲ ਮਨ ਨੂੰ ਸਕੂਨ ਮਿਲਦਾ, ਤੇਰੇ ਨਾਮ ਜਿੰਦ ਨੂੰ ਜਨੂਨ ਮਿਲਦਾ, ਤੇਰੀ ਦੀਦ ਨਾਲ ਮਨ ਨੂੰ ਸਕੂਨ ਮਿਲਦਾ।
ਆਪਾਂ ਆ ਗਏ ਹਾਂ ਜੀ ਹੁਣ ਬਾਹਰ। ਆਏ ਹਾਂ ਜੀ ਲੰਗਰ ਖਾਣ। ਹੁਣ ਪਲੇਟ ਆਪਾਂ ਲੈ ਲਈ ਹੈ ਤੇ ਆਪਾਂ ਬਹਿਣ ਲੱਗੇ ਹਾਂ ਜੀ ਪੰਡਤ 'ਚ। ਰਾਤੀ ਤੁਹਾਨੂੰ ਦੱਸਿਆ ਬਫੇ ਲੱਗਾ, ਰਸ਼ ਬਹੁਤ ਜ਼ਿਆਦਾ ਹੋ ਗਿਆ। ਚੱਲ ਬੱਬੂ ਬਹਿ। ਉੱਥੋਂ ਤੱਕ ਸਾਡੀ ਲੰਗਰ ਦੀ ਆ ਭਾਜੀ ਨੇ ਇੱਥੇ ਗੱਡੀ ਖੋਲ ਲਈ ਹੈ। ਭਾਜੀ ਘਰ ਜਾ ਕੇ ਉਹ ਲੈ ਸੱਜਣ ਪੰਡਤ ਜੀ ਬੈਠੇ ਤੇ ਭਾਜੀ ਉਹ ਸਾਡਾ ਕਾਲੂ ਬੈਠਾ ਪਰੌਂਠੀ ਉਹ ਸਾਹਮਣੇ। ਇੱਕ ਭਾਈ ਸਾਡੇ ਉਹ ਸੇਵਾ ਕਰਨ ਦੇ ਆਹ ਸੇਵਾਦਾਰ ਲੱਗੇ। ਆਪਾਂ ਵੇਖ ਆਏ ਆ ਤੇ ਹੁਣ ਤੁਹਾਨੂੰ ਧੁੱਪਾ ਵੇਖ ਸਕਦੇ ਜੀ, ਕਲਾਕਾਰ ਆਇਆ ਜੀ।
ਆ ਗਿਆ ਜੀ ਛੁੱਟ ਕੇ ਜਵਾਈ ਸਹੁਰਿਆਂ ਨੂੰ, ਤੁਹਾਡਾ ਆ ਗਿਆ ਜੀ ਛੁੱਟ ਕੇ ਜਵਾਈ ਸਹੁਰਿਆਂ ਨੂੰ, ਆ ਗਿਆ ਜੀ ਛੁੱਟ ਕੇ ਜਵਾਈ ਸਹੁਰਿਆਂ ਨੂੰ, ਤੁਹਾਡਾ ਆ ਗਿਆ ਜੀ ਛੁੱਟ ਕੇ ਜਵਾਈ ਸਹੁਰਿਆਂ ਨੂੰ।
ਟੱਲ ਗੜੀਆ ਤੇ ਬਾਰਿਸ਼ ਪੈਣ ਕਰਕੇ ਸਾਰੇ ਉੱਠ ਗਏ ਆ। ਸਾਹਮਣੇ ਜੀ ਟੱਲ ਗੜੀਆ ਆ, ਇਹ ਨੇ ਟੱਲ ਗੜੀਆ ਜੋੜੀ। ਬਾਰਿਸ਼ ਕਰਕੇ ਹੋ ਗਿਆ ਜੀ ਮੌਸਮ ਸਾਰਾ ਹੀ। ਲਓ ਗਾਇਸ, ਟੱਲ ਗੜੀਆ। ਤੇ ਗਾਇਸ, ਟੱਲ ਗੜੀਆ ਜੀ ਆਏ ਨੇ। ਭਾਈ ਸਾਹਿਬ ਦੋਵੇਂ ਜੀ ਇਹ ਨੇ ਟੱਲ ਗੜੀਆ ਜੀ। ਤੇ ਸਾਡੇ ਬਾਰਿਸ਼ ਕਰਕੇ ਹੋ ਗਿਆ ਜੀ ਟੱਲ ਗੜੀਆ। ਤੇ ਗਾਇਸ, ਟੱਲ ਗੜੀਆ ਚਲ ਗਏ ਆ ਤੇ ਮੀਂਹ ਪੈ ਪਿਆ ਸਾਡੇ ਸਾਹਮਣੇ। ਮੀਂਹ ਕਰਕੇ ਹੋ ਗਿਆ ਜੀ ਮੇਲਾ ਖਤਮ। ਵੇਖ ਆਏ ਜੀ? ਉਹ ਮੇਲਾ ਵੇਖਿਆ ਮੇਲਾ?
ਹਾਂਜੀ।
ਵੇਖਿਆ ਟੱਲ ਗੜੀਆ? ਓਏ ਗਾਇਸ, ਟੱਲ ਗੜੀਆ ਮੀਂਹ ਵੇਖਣ ਗਏ। ਮੀਂਹ ਪੈ ਗਿਆ, ਟੱਲ ਗੜੀਆ ਚਲ ਗਿਆ ਆਪਣੇ ਆਪਣੇ ਘਰ, ਆਪਾਂ ਵੀ ਚੱਲੀਏ ਹੁਣ। ਓਏ ਗਾਇਸ, ਟੱਲ ਗੜੀਆ ਚਲ ਗਿਆ ਜੀ, ਮੀਂਹ ਮੇ ਮੌਸਮ ਜੇ ਮੁੱਕ ਗਿਆ ਮੇਲਾ, ਕਿਉਂਕਿ ਮੀਂਹ ਪੈਂਦਾ। ਸ਼ੁਕਰ ਹੈ ਵੈਸੇ ਸਵੇਰੇ ਨਹੀਂ ਪਿਆ, ਹੁਣ ਜੇ ਪਿਆ ਅੱਧੇ ਘੰਟੇ ਦਾ ਵੈਸੇ ਉਹਦਾ ਸ਼ੋਅ ਰਹਿ ਗਿਆ ਸੀ, ਹੋਰ ਤੇ ਜ਼ਿਆਦਾ ਤੇ ਨਹੀਂ। ਬਾਕੀ ਮੀਂਹ ਕਰਕੇ ਹੁਣ ਮੁੱਕ ਗਿਆ ਖਤਮ ਜੀ ਮੇਲਾ। ਤੇ ਹੁਣ ਆਪਾਂ ਜਾਂਦੇ ਹਾਂ ਜੀ ਘਰ ਤੇ ਮਿਲਦੇ ਆ ਤੁਹਾਨੂੰ ਘਰ ਜਾ ਕੇ। ਤੇ ਓਕੇ ਗਾਇਸ, ਨਹੀਂ ਗਈ ਮੰਮੀ? ਮੇਰੀ ਜਾਂਦੀ ਮੇਲਾ ਮੁੱਲਾ ਵੇਖਣ? ਮੇਲਾ ਨਹੀਂ ਵੇਖਣ ਗਈ? ਰਾਤ ਦਾ ਲੰਗਰ ਖਾਣ ਚਲ ਗਈ, ਮੇਲਾ ਗਈ। ਅੱਛਾ, ਮੱਥਾ ਟੇਕ ਗਈ ਆ ਨਹੀਂ ਗਈ?
ਹੁਣ ਵੀ ਜਾਂਦੀ ਆ।
ਮੀਂਹ ਪੈਂਦਾ।
ਉਹ ਤਿਆਰ ਹੋਈ।
ਆਹੋ।